ਦੀਪਾ ਇੱਕ ਮੁੰਡਾ ਜਿਸ ਨੂੰ ਲੱਗਦਾ ਹੈ ਕਿ ਉਸ ਦੀ ਕਿਸਮਤ ਬਹੁਤ ਮਾੜੀ ਹੈ ਤੇ ਇੱਕ ਉਹਦਾ ਦੋਸਤ ਕੋਈ ਵੀ ਨੁਕਸਾਨ ਹੋਣ ਤੇ ਦੀਪੇ ਨੂੰ ਹੀ ਕੋਸਦਾ ਰਹਿੰਦਾ ਹੈ ਤੇ ਉਲਟਾ ਲੋੜ ਪੈਣ ਤੇ ਉਸ ਦੀ ਮਦਦ ਵੀ ਕਰਦਾ ਹੈ। ਮਾੜੀ ਕਿਸਮਤ ਇਹਨੂੰ ਹੱਦੋਂ ਵੱਧ ਹੀ ਪਿਆਰ ਕਰਦੀ ਹੈ। ਜਿਹੜਾ ਵੀ ਕੰਮ ਕਰਦਾ ਹੈ ਉਹ ਕੰਮ ਤੇ ਹੁੰਦਾ ਨਹੀਂ, ਪਰ ਜਿਸ ਚੀਜ਼ ਨਾਲ ਕੰਮ ਕਰ ਰਿਹਾ ਹੁੰਦਾ ਹੈ <laughs> ਉਸ ਚੀਜ਼ ਦਾ ਨੁਕਸਾਨ ਜ਼ਰੂਰ ਹੋ ਜਾਂਦਾ ਹੈ। ਹੁਣ ਇਹ ਮੇਰੀਆਂ ਗੱਲਾਂ ਤੇ ਯਕੀਨ ਤੁਸੀਂ ਕਰੋਗੇ ਨਹੀਂ, ਤਾਂ ਆਓ ਦੇਖੀਏ ਇਸ ਮਾੜੀ ਕਿਸਮਤ ਵਾਲੇ ਨਾਲ ਅੱਗੇ ਕੀ ਕੀ ਹੁੰਦਾ ਹੈ।
ਹੈਲੋ।
ਹੈਲੋ, ਮੈਂ ਸਿਮਰਨ ਬੋਲਦੀ ਪਈ ਹਾਂ।
ਕੌਣ ਸਿਮਰਨ?
ਸਿਮਰਨ, ਤੁਸੀਂ ਕਹਿੰਦੇ ਸੀ ਮਿਲ ਕੇ ਕੋਈ ਗੱਲ ਕਰਨੀ, ਅੱਜ ਮਿਲ ਸਕਦੇ ਆਪਾਂ? ਹੈਗਾ ਟਾਈਮ ਤੁਹਾਡੇ ਕੋਲ?
ਹਾਂ, ਮੈਂ ਫ੍ਰੀ ਹਾਂ ਅੱਜ।
ਮੈਂ ਕਿਹਾ ਇੱਕ ਗੱਲ ਕਹਾਂ?
ਹਾਂਜੀ, ਬੋਲੋ।
ਮੈਨੂੰ ਨਾ ਬੁਲੇਟ ਤੇ ਆਉਣ ਵਾਲੇ ਮੁੰਡੇ ਬਹੁਤ ਪਸੰਦ ਆ, ਤੁਸੀਂ ਮੇਰੇ ਲਈ ਬੁਲੇਟ ਤੇ ਆ ਸਕਦੇ ਹੋ?
ਅੱਛਾ, ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ ਆ, ਤੁਸੀਂ ਕਹੋ ਤਾਂ ਮੈਂ ਗੱਡੀ ਤੇ ਵੀ ਆ ਸਕਦਾ ਵਾਂ।
ਠੀਕ ਆ ਜੀ, ਪੂਰੇ 12 ਵਜੇ ਆ ਜਿਓ, ਮੈਨੂੰ ਉਡੀਕ ਨਾ ਕਰਨੀ ਪਵੇ।
ਪੂਰੇ 12 ਵਜੇ ਮੈਂ ਪਹੁੰਚ ਜਾਊਂਗਾ। ਹਾਂਜੀ, ਨਹੀਂ ਉਡੀਕ ਨਹੀਂ ਕਰਨੀ ਪੈਂਦੀ। ਠੀਕ ਆ ਜੀ।
ਉਹ ਤੇਰਾ ਭਲਾ ਹੋ ਜੇ, ਬਹਿ ਗਿਆ ਈ ਬੇੜਾ ਉਹਦਾ। ਕਰਦਾ ਫੋਨ ਉਹਨੂੰ। ਉਹ ਹਾਂ, ਕੀ ਪੰਗਾ ਪੈ ਗਿਆ ਵਾ?
ਉਹ ਤੈਨੂੰ ਕਿੱਦਾਂ ਪਤਾ?
ਜਦੋਂ ਤੈਨੂੰ ਕੋਈ ਪੰਗਾ ਪੈਂਦਾ ਨਾ, ਨਾਲ ਹੀ ਨੁਕਸਾਨ ਮੇਰਾ ਹੋ ਜਾਂਦਾ। 400 ਰੁਪਈਏ ਵਾਲੀ ਕੁਰਸੀ ਟੁੱਟ ਗਈ ਮੇਰੀ।
ਹਾਂ ਯਾਰ, ਅੱਜ ਨਾ ਬੁਲਟ ਚਾਹੀਦਾ ਤੇਰਾ। 11:30 ਵਜੇ ਚਾਹੀਦਾ ਵਾ ਤੇ ਸ਼ਾਮਾਂ ਨੂੰ ਮੈਂ ਤੈਨੂੰ ਵਾਪਸ ਕਰ ਦੂੰਗਾ, ਤੇਰੇ ਘਰੇ ਲੱਗ ਜਾਊਂਗਾ ਬੁਲਟ।
ਬੁਲਟ ਤੇ ਠੀਕ ਆ, ਪਰ 10 ਵਜੇ ਤੋਂ ਪਹਿਲਾਂ ਪਹਿਲਾਂ ਆਣ ਕੇ ਲੈ ਜੀਂ।
ਠੀਕ ਆ, ਮੈਂ ਆ ਜਾਊਂਗਾ।
ਚੱਲ ਓਕੇ।
ਲਿਖ ਕੇ ਤੇਰਾ ਨਾਂ ਮੈਂ ਖੁਸ਼ ਹੁੰਦਾ ਰਹਿੰਦਾ ਸੀ, ਤੂੰ ਮੇਰਾ ਨਾਂ ਲਿਖ ਕੇ ਮਿਟਾਉਂਦੀ ਸੀ ਕਿ ਨਹੀਂ? ਹੁਣ ਮੇਰੇ ਬਾਰੇ ਤੇਰਾ ਕੀ ਖਿਆਲ ਏ?
ਓਏ ਕਹਿੰਦੇ ਬੜਾ ਤੰਗ ਕੀਤਾ ਤੇ ਘਰੇ ਉਹ ਮਸ਼ੀਨ ਨੇ। ਇਹ ਕੋਈ ਨਾ ਕੋਈ ਜੁਗਾੜ ਲਾਉਣਾ ਪੈਣਾ ਯਾਰ, ਐਦਾਂ ਦੇ ਕਿਤੇ ਟਾਈਮ ਟੂ ਟਾਈਮ ਪਹੁੰਚਿਆ ਹੀ ਨਹੀਂ ਜਾਣਾ, ਤੇ ਅੱਜ ਪਹੁੰਚਣਾ ਬੜਾ ਜ਼ਰੂਰੀ ਆ। ਉਹ ਇਹਦਾ ਜੁਗਾੜ ਨਹੀਂ ਲਾਉਣਾ ਪੈਣਾ, ਇਹਨੂੰ ਕੋਈ ਚੰਗੇ ਮਕੈਨਿਕ ਕੋਲ ਲਾਉਣਾ ਪੈਣਾ ਪਹਿਲਾਂ। ਕਰਨਾ ਪੈਣਾ ਕੋਈ ਨਾ।
ਉਹ ਕਿੱਥੇ ਰਹਿ ਗਿਆ ਬਿੱਜੂ ਜਿਹਾ, ਆਇਆ ਹੀ ਨਹੀਂ। ਦੇਖਾਂ ਮੈਂ ਉਹਨੂੰ, ਫੋਨ ਕਰਦਾ, ਗਲੀ 'ਚ ਵੀ ਨਹੀਂ ਹੈਗਾ।
ਹਾਂ ਜੱਸ।
ਉਹ ਡੇਢ ਘੰਟਾ ਹੋ ਗਿਆ ਮੈਨੂੰ ਉਡੀਕਦੇ ਨੂੰ, ਘਰ ਦੇ ਸਾਰੇ ਤਿਆਰ ਬੈਠੇ, ਜੇ ਮੈਂ ਉਹਨਾਂ ਨਾਲ ਨਾ ਗਿਆ ਉਹਨਾਂ ਡਾਂਗ ਫੜ ਲੈਣੀ ਮੇਰੇ ਦੁਆਲੇ।
ਅੱਛਾ, ਉਹ ਬਸ ਮੈਂ ਆ ਗਿਆ ਤੇਰੇ ਕੋਲ 5 ਮਿੰਟ ਚ ਆ ਗਿਆ।
ਮੈਂ 10 ਮਿੰਟ ਤੈਨੂੰ ਹੋਰ ਉਡੀਕਣਾ ਬਸ, ਆ ਗਿਆ ਆ ਗਿਆ, ਨਹੀਂ ਤੇ ਰਹਿਣ ਦੇ ਫਿਰ।
ਉਹ ਨਹੀਂ ਨਹੀਂ, ਮੈਂ ਆ ਗਿਆ ਯਾਰ, ਹੁਣੇ ਆ ਗਿਆ, ਆ ਗਿਆ, ਕਿਤੇ ਨਾ ਜਾਈਂ, ਆ ਗਿਆ ਬਸ 5 ਮਿੰਟ।
ਜਿਸ ਨੰਬਰ ਤੇ ਤੁਸੀਂ ਕਾਲ ਕਰ ਰਹੇ ਹੋ, ਉਹਦੀਆਂ ਸੇਵਾਵਾਂ ਸਥਾਈ ਤੌਰ ਤੇ ਬੰਦ ਹਨ।
ਹੈਂ,
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਇੱਕ ਨੰਬਰ ਵੀ ਸਿੰਗਲ ਹੀ ਲਿਖਦੇ ਆ। ਨਿੱਕੇ ਵੀਰ ਯਾਰ, ਅੱਜ ਜ਼ਿਆਦਾਤਰ ਦੁਕਾਨਾਂ ਬੰਦ ਕਿਉਂ ਆ?
ਭਰਾਵਾ, ਐਤਵਾਰ ਤੇ ਸਕੂਲ ਨਹੀਂ ਖੋਲ੍ਹਣ ਦੇ, ਤੂੰ ਦੁਕਾਨਾਂ ਭਾਲਣ ਡਿਆ।
ਕੀ ਗੱਲ ਹੋ ਗਈ ਆ? ਕਰ ਦਈਏ ਤੇਰਾ ਹੱਲ?
ਵੀਰ ਜੀ, ਜੇ ਕਰ ਦੋਗੇ ਨਾ ਤੇ ਬੜਾ ਧੰਨਵਾਦ ਹੋਊਗਾ। ਕੋਈ ਮੋਟਰਸਾਈਕਲ ਵਾਲੀ ਦੁਕਾਨ ਹੈਗੀ ਇੱਥੇ ਲਾਗੇ ਚਾਗੇ?
ਦੁਕਾਨ ਤੇ ਹੈਗੀ ਆ।
ਉਹ ਭਾਜੀ ਹੈਗੀਆਂ ਤੇ ਬੜੀਆਂ ਸੀ, ਉਹ ਐਤਵਾਰ ਕਰਕੇ ਬੰਦ ਆ। ਇਹੋ ਜਿਹੀ ਦੁਕਾਨ ਕੋਈ ਦੱਸੋ ਜਿਹੜੀ ਐਤਵਾਰ ਵੀ ਖੁੱਲੀ ਹੋਵੇ।
ਦੁਕਾਨ ਹੈਗੀ ਮੇਰੇ ਯਾਰ ਨਿਸ਼ਾਨ ਦੀ, ਤੇ ਉਹ ਐਤਵਾਰ ਵੀ ਖੋਲਦਾ ਵਾ, ਪਰ ਹੈਗਾ ਉਹ ਮਰਜ਼ੀ ਦਾ ਮਾਲਕ ਹੀ ਆ, ਪਤਾ ਨਹੀਂ ਕੰਮ ਤੇਰਾ ਕਰੇ ਕਿ ਨਾ ਕਰੇ।
ਅੱਛਾ, ਕਿਉਂ?
ਤੈਨੂੰ ਦੱਸਿਆ ਹੈਗਾ ਤੇ ਉਹ ਮਨਮਰਜ਼ੀ ਦਾ ਮਾਲਕ ਹੀ ਆ, ਪਰ ਜੇ ਤੂੰ ਤਰਲਾ ਮਿੰਨਤ ਕਰ ਲੈ ਨਾ ਉਹਦੇ ਗਾੜੀ, ਫਿਰ ਸ਼ਾਇਦ ਕੰਮ ਤੇਰਾ ਕਰਦੇ ਹੋ।
ਤੁਸੀਂ ਤਰਲੇ ਮਿੰਨਤ ਦੀ ਨਾ ਫਿਕਰ ਕਰੋ, ਉਹ ਮੈਂ ਆਪੇ ਕਰ ਲੂੰਗਾ। ਧੰਨਵਾਦ ਤੁਹਾਡਾ। ਬਸ ਮੈਨੂੰ ਇੰਨਾ ਦੱਸ ਦਿਓ ਕਿ ਕਿੱਥੇ ਕਾ ਦੁਕਾਨ।
ਕੋਈ ਨਹੀਂ, ਕੋਈ ਨਹੀਂ। ਆ ਥੋੜਾ ਜਿਹਾ ਅੱਗੇ ਜਾ ਕੇ ਨਾ ਸੱਜੇ ਪਾਸੇ ਮੁੜ ਕੇ ਇੱਕ ਦੋ ਦੁਕਾਨ ਛੱਡ ਕੇ ਉਹਦੀ ਦੁਕਾਨ ਆ।
ਹਾਂਜੀ,
ਕੰਮ ਤੇਰਾ ਕਰ ਦੂ, ਕੋਈ ਨਹੀਂ, ਤਰਲਾ ਮਿੰਨਤ ਕਰ ਲਈ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ। 1 2 3 4। ਓਏ ਉਹ ਵੀਰ ਨੇ ਸਹੀ ਕਿਹਾ ਸੀ ਓਏ, ਹੁਣ ਨਹੀਂ ਮੈਂ ਮਰਦਾ, ਹੁਣ ਨਹੀਂ ਲੇਟ ਹੁੰਦਾ। ਚੱਲ ਵੀਰ ਜੀ, ਆ ਮੋਟਰਸਾਈਕਲ ਵੇਖਿਓ ਮਾੜਾ ਜਿਹਾ। ਇਹ 11:30 ਹੋ ਗਏ।
ਲਿਆ 50।
50 ਕਾਹਦੇ?
ਆਪੇ ਗਿਆ ਮੋਟਰਸਾਈਕਲ ਵੇਖੀ, ਵੇਖ ਲਿਆ ਹੁਣ ਮੈਂ। 50 ਰੁਪਏ ਦੇ।
ਉਹ ਵੀਰੇ ਦੀ ਖਰਾਬੀ ਵੇਖੀ ਕੀ ਆ, ਥੱਲੇ ਮਗਲੈਲ ਚੋਈ ਜਾਂਦਾ ਇਹਦਾ। ਉਹ ਭਾਜੀ, ਨਿਸ਼ਾਨ ਭਾਜੀ, ਵੇਖ ਦੋ ਕੀ ਖਰਾਬੀ ਆ ਮੇਰੇ ਮੋਟਰਸਾਈਕਲ 'ਚ।
ਮੇਰੇ ਕੋਲ ਮੋਟਰਸਾਈਕਲ ਬਣਾਉਣਾ ਨਾ?
ਹਾਂਜੀ ਹਾਂਜੀ।
ਕੱਲ ਸ਼ਾਮਾਂ ਨੂੰ ਆਣ ਕੇ ਲੈ ਜੀ।
ਕੱਲ ਸ਼ਾਮਾਂ ਨੂੰ?
ਹਾਂ।
ਮੈਂ ਤੇ 12 ਵਜੇ ਜਾਣਾ ਵਾ। ਭਾਜੀ ਵੇਖ ਲਓ ਹੁੰਦਾ ਤੇ ਕੁਝ।
ਹੁੰਦਾ ਤੇ ਬਹੁਤ ਕੁਝ ਆ, ਮੇਰਾ ਟਾਈਮ ਖਰਾਬ ਜੇ ਤੇਰੇ ਨਾਲ ਮੈਂ ਇਦਾਂ ਹੀ ਗੱਲਾਂ ਕਰਦਾ ਰਿਹਾ ਤੇ। ਜਾ ਚੱਲ ਜਾ ਇੱਥੋਂ।
ਭਾਜੀ ਫਿਰ ਮੈਂ ਨਾ ਸਮਝਾਂ।
ਆ ਨੰਬਰ ਦੇਈਂ ਆਪਣਾ।
ਲੈ ਲਓ, ਅੱਧੇ ਘੰਟੇ ਤੱਕ ਮੈਨੂੰ ਫੋਨ ਕਰ ਦਿਓ ਕਿ ਮੋਟਰਸਾਈਕਲ ਆ ਕੇ ਲੈ ਜਾ।
ਮੈਂ ਰਿਕਾਰਡਿੰਗ ਸੈਂਡ ਕਰ ਦਿੰਦਾ WhatsApp ਤੇ, ਘਰੇ ਬਹਿ ਕੇ ਸੁਣਦਾ ਰਹੀਂ। ਮੇਰੇ ਲੋ ਕੋਰੀ ਨਾਮ ਆ। ਜਾ ਚੱਲ ਜਾ ਇੱਥੋਂ, ਆ ਜਾਂਦੇ ਕਿੱਥੋਂ ਟਾਈਮ ਖਰਾਬ ਕਰਨ।
ਨਿਸ਼ਾਨ ਭਾਜੀ।
ਉਹ ਤਾਂ ਫੇਰ ਆ ਗਿਆ ਓਏ।
ਉਹ ਵੀਰ ਜੀ, ਮੈਂ 12 ਵਜੇ ਨਾ ਕਿਤੇ ਜ਼ਰੂਰੀ ਜਾਣਾ ਹੀ ਜਾਣਾ ਵਾ।
ਤੇ ਮੈਨੂੰ ਕੀ ਦੱਸਣ ਦਿਆ, ਜਾ।
ਉਹ ਨਹੀਂ, ਮੈਂ ਕਹਿਣ ਡਿਆ ਮੇਰਾ ਮੋਟਰਸਾਈਕਲ ਨਾ ਜਿਹੜਾ ਖਰਾਬ ਆ, ਉਹ ਤੇ ਸਾਂਭ ਲਿਓ ਬਸ ਇੱਕ ਦਿਨ ਲਈ।
ਕੱਲ ਨੂੰ ਸ਼ਾਮਾਂ ਨੂੰ ਆਣ ਕੇ ਲੈ ਜਾਵੀਂ।
ਹਾਂ, ਪੱਕਾ ਲੈ ਜਾਊਂਗਾ।
ਓਕੇ, ਜਾ।
ਠੀਕ ਹੈ ਜੀ।
ਆ ਜਾਂਦੇ ਕਿੱਥੋਂ ਕਿੱਥੋਂ ਟਾਈਮ ਖਰਾਬ ਕਰਨ। ਓਏ ਇੱਥੇ ਖਲੋਤਾ ਚਾਬੀਆਂ ਘੁਮਾਈ ਜਾਂਦਾ। ਮੋਟਰਸਾਈਕਲ ਵਾਲਿਆਂ ਨੂੰ ਫੋਨ ਕਰ, ਆਣ ਕੇ ਮੋਟਰਸਾਈਕਲ ਲੈ ਜਾਣਗੇ।
ਕਰ ਦਿੰਨਾ ਉਸਤਾਦ ਜੀ, ਆ ਵੇਖੋ ਨਹੀਂ।
ਮਾੜਾ ਜਿਹਾ ਅੱਗੇ ਤੱਕ ਲੈ ਜਾਓਗੇ? ਲੈ ਜਾਓਗੇ? ਅੰਕਲ ਜੀ।
ਅੰਕਲ ਹੋਊ ਤੇਰਾ ਪਿਓ।
ਉਹ ਮਾੜਾ ਜਿਹਾ ਛੇਤੀ ਚਲਾ ਲੋਗੇ?
ਕਿਉਂ, ਤੂੰ ਅੱਗ ਬੁਝਾਉਣੀ ਆ?
ਉਹ ਮੈਨੂੰ ਮੇਰੀ ਸਹੇਲੀ ਉਡੀਕਣ ਡਈ ਆ, 12 ਵਜੇ ਮੈਂ ਪਹੁੰਚਾਂ ਉਹਦੇ ਪੂਰੇ। ਸਹੇਲੀ? ਹਾਂਜੀ। ਕੀ ਹੋਇਆ ਵਾ?
ਉੱਤਰ।
ਓਏ ਰੁਕ ਜਾ ਨਿੱਕੇ ਵੀਰ, ਪਰੇ ਹੋ।
ਹੋ ਪਰੇ ਹੋ, ਸੱਟ ਸੁੱਟ ਲਾ ਦੇਂਗਾ ਮੇਰੇ।
ਉਹ ਅੰਕਲ, ਉਹ ਨਿੱਕੇ ਵੀਰੇ ਦਾ ਤੇਲ ਚੈੱਕ ਕਰ ਯਾਰ, ਦੋ ਵਾਰ ਬੰਦ ਹੋ ਗਈ ਆ।
ਓਹੋ, ਇਹ ਸਾਰਾ ਪੀ ਗਈ ਆ। ਮੇਰੇ ਹਲੇ 5 ਰੁਪਈਆਂ ਤੋਂ ਪਵਾਇਆ ਸੀ।
ਅੱਛਾ, ਉਹ ਭਰਾਵਾ ਕਿਤੇ ਤੀਆਂ ਦਾ ਨਾ ਪਵਾ ਲਈ, ਐਵੇਂ ਬਾਹਰ ਡੁੱਲਿਆ ਨਾ ਤੇਲ ਤੇ ਤਿਲਕ ਕੇ ਡਿੱਗਣਗੇ ਲੋਕ।
ਤੇ ਹੁਣ ਕਰੀਏ ਕੀ?
ਤੂੰ ਰੇੜ, ਮੈਂ ਧੱਕਾ ਲਾਉਣਾ ਵਾ।
ਉਹ ਮੇਰੇ ਕੋਲ ਰੇੜਾ ਜਾਣਾ।
ਹਾਂ। ਕਿਉਂ?
No, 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 no.
Uncle ਜੀ, ਆ ਜਾਓ, ਬਹਿ ਜਾਓ।